ਬਾਈ, ਮੈਨੂੰ ਕਈ ਦਿਨਾਂ ਦਾ ਇੱਕ ਕੁੜੀ ਦਾ ਫੋਨ ਆਈ ਜਾਂਦਾ, ਵੀਰ ਬਣ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤੁਸੀਂ ਇਹ ਕੁੜੀ ਦਾ ਹੱਲ ਕਰ ਸਕਦੇ ਹੋਗੇ। ਅੱਜ ਤੁਹਾਨੂੰ ਮੈਂ ਸੁਣਾਉਣਾ ਗੱਲ। ਹੈਲੋ।
ਹੈਲੋ।
ਹਾਂਜੀ ਹਾਂਜੀ ਭੈਣੇ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੈਣੇ।
ਹਾਂਜੀ ਵੀਰੇ, ਮੈਂ ਨਾ ਜੀ ਮੋਰਿੰਡੇ ਕੋਲੋਂ ਬੋਲਦੀ ਹਾਂ ਜੀ, ਕਲਾਨਾ ਤੋਂ। ਤੁਹਾਡੇ ਨਾਲ ਮੇਰੀ ਪਹਿਲਾਂ ਵੀ ਗੱਲ ਹੋਈ ਸੀ ਵੀਰੇ।
ਪਹਿਲਾਂ ਤਾਂ ਭੈਣੇ ਰੋਵੋ ਨਾ ਪੂਰੀ, ਤੁਸੀਂ ਨਾ ਹੌਸਲਾ ਰੱਖ ਕੇ ਗੱਲ ਦੱਸੋ। ਤੁਹਾਡਾ ਪਤੀ ਕੈਨੇਡਾ 'ਚ ਗਿਆ ਸੀ ਨਾ? ਤੁਹਾਡਾ ਕੱਲ ਵੀ ਫੋਨ ਆਇਆ ਸੀ, ਪਰਸੋਂ ਵੀ ਆਇਆ ਸੀ।
ਹਾਂਜੀ ਵੀਰੇ, ਮੇਰਾ ਘਰ ਵਾਲਾ ਕੈਨੇਡਾ 'ਚ ਗਿਆ ਸੀਗਾ। ਹਾਂਜੀ ਵੀਰੇ, ਹਾਂਜੀ, ਪਹਿਲਾਂ ਮੇਰਾ ਕੈਨੇਡਾ 'ਚ ਗਿਆ ਵੀਰੇ, ਮੌਂਟਰੀਅਲ 'ਚ ਗਿਆ ਸੀਗਾ ਜੀ।
ਕਿਹੜੇ ਸ਼ਹਿਰ 'ਚ ਗਿਆ ਭੈਣੇ? ਕਿੰਨਾ ਟਾਈਮ ਪਹਿਲਾਂ ਤੁਹਾਡੀ ਆਖਰੀ ਵਾਰ ਗੱਲ ਹੋਈ ਸੀ?
ਵੀਰੇ, 8 ਮਹੀਨੇ ਹੋ ਗਏ ਜੀ ਸਾਨੂੰ ਨਾ, ਮਈ ਮਹੀਨੇ 'ਚ ਹੋਈ ਸੀ ਵੀਰੇ ਸਾਡੀ ਗੱਲ ਜੀ।
ਭੈਣੇ, ਕੋਈ ਗੁੱਸੇ ਗਿੱਲੇ ਹੋ ਕੇ ਫੋਨ ਕਰਨੋਂ ਹਟ ਗਿਆ ਜਾਂ ਕੋਈ ਪਤਾ ਹੀ ਨਹੀਂ ਲੱਗ ਰਿਹਾ ਕੁਛ?
ਵੀਰੇ, ਸਾਨੂੰ ਕੋਈ ਪਤਾ ਨਹੀਂ ਲੱਗ ਰਿਹਾ ਜੀ। ਅਸੀਂ ਬਹੁਤ ਦੀਆਂ ਮਿੰਨਤਾਂ ਕਰ ਲਈਆਂ ਵੀਰੇ। ਮੇਰਾ ਬੇਟਾ 16 ਸਾਲ ਦਾ ਜੀ, ਉਹਨੇ ਵੀ ਬਹੁਤ ਦੀਆਂ ਮਿੰਨਤਾਂ ਕਰ ਲਈਆਂ ਵੀਰੇ, ਸਾਨੂੰ ਕੋਈ ਨਹੀਂ ਪਤਾ ਦੱਸਦਾ ਜੀ।
ਕੋਈ ਭੈਣੇ ਹੌਸਲਾ ਰੱਖੋ ਭੈਣੇ, ਤੁਹਾਡਾ ਭਰਾ ਤੁਹਾਡੇ ਨਾਲ ਹੈਗਾ। ਬਾਈ ਬਣ ਕੇ ਵੀਡੀਓ ਨੂੰ ਸ਼ੇਅਰ ਕਰਕੇ ਤੁਹਾਡੇ ਜਿਹੜੇ ਵੀ ਦੋਸਤ ਕੈਨੇਡਾ 'ਚ ਨੇ ਉਹਨਾਂ ਨੂੰ ਸੈਂਡ ਕਰ ਦਿਓ। ਬਾਈ ਦੀ ਫੋਟੋ ਲੱਗੀ ਆ ਸਕਰੀਨ ਤੇ, ਜੇ ਕਿਸੇ ਨੂੰ ਵੀ ਇਹ ਵੀਰ ਕੈਨੇਡਾ।
ਵੀਰੇ, ਮੇਰੀ ਹੈਲਪ ਕਰੋ। ਵੀਰੇ, ਮੇਰੀ ਜ਼ਰੂਰ ਹੈਲਪ ਕਰੋ ਜੀ।
ਭੈਣੇ ਜਮੀ ਜਮੀ ਨਾ ਭੈਣੇ ਫਿਕਰ ਕਰ, ਕੋਈ ਨਾ, ਆ ਮੈਂ ਵੀਡੀਓ ਪਾ ਦਿੰਦਾ ਗਾ। ਨਾਲੇ ਬੇਨਤੀ ਕਰ ਦਿੰਦਾ ਲੋਕਾਂ ਨੂੰ ਬਾਈ, ਸ਼ੇਅਰ ਜ਼ਰੂਰ ਕਰ ਦਿਓ। ਕਿਸੇ ਨੂੰ ਵੀ ਇਹ ਬਾਈ ਦਿਖਾਈ ਦੇਵੇ ਨਾ, ਸਕਰੀਨ ਤੇ ਚੱਲ ਰਿਹਾ ਨੰਬਰ ਤੇ ਫੋਨ ਕਰ ਦਿਓ।
ਹਾਂਜੀ ਵੀਰੇ, ਮੇਰੀ ਸੱਸ ਆਈ ਨਾ ਵੀਰੇ, ਮੇਰੇ ਕੋਲ ਉਹਦੇ ਇਲਾਜ ਜੋਗਾ ਕੋਈ ਪੈਸਾ ਹੀ ਨਾ ਮੁੰਡੇ ਦੀ ਫੀਸ ਜੋਗਾ। ਵੀਰੇ, ਮੈਂ ਘਰ ਤੋਂ ਬਹੁਤ ਜ਼ਿਆਦਾ ਤੰਗ ਆਈ।
ਭੈਣੇ ਕੋਈ ਨਾ, ਹੌਸਲਾ ਰੱਖੋ ਭੈਣੇ। ਕੋਈ ਨਾ ਕੋਈ ਨਾ ਭੈਣੇ, ਪ੍ਰਮਾਤਮਾ ਮਾੜੇ ਦਿਨ ਲਿਆ ਕੇ ਚੰਗੇ ਦਿਨ ਵੀ ਲਿਆਉਂਦਾ ਹੁੰਦਾ, ਹੌਸਲਾ ਰੱਖੋ। ਮੈਂ ਵੀਡੀਓ ਪਾਉਣਾ, ਕੋਈ ਗੱਲ ਨਹੀਂ ਬਾਈ, ਕਰ ਦਿਓ ਸ਼ੇਅਰ ਚੰਗਾ।